ਰੈਡੀ। ਗੱਲ ਕੋਈ 40-42 ਵਰ੍ਹੇ ਪਹਿਲਾਂ ਦੀ ਹੋਵੇਗੀ। ਸ਼ਾਇਦ 1977-78 ਸੰਨ ਦੀ। ਮੈਂ ਉਦੋਂ ਦੂਜੀ ਵਿੱਚ ਕਿ ਪਹਿਲੀ ਜਮਾਤ ਵਿੱਚ ਪੜ੍ਹਦਾ ਸਾਂ। ਉਦੋਂ ਹਰ ਕਿਸਾਨ ਕਨਾਲ ਦੋ ਕਨਾਲਾਂ ਕਮਾਦ ਜ਼ਰੂਰ ਬੀਜਦਾ ਸੀ। ਗੁੜ ਵਾਧੂ ਬਣ ਜਾਂਦਾ। ਸਾਰਾ ਦਿਨ ਹਲ ਵਾਹ ਕੇ ਥੱਕੇ ਬਲਦਾਂ ਨੂੰ ਦੋ-ਦੋ ਭੇਲੀਆਂ ਚਾਰੀਆਂ ਜਾਂਦੀਆਂ ਅਤੇ ਸੂਣ ਵਾਲੀਆਂ ਮੱਝਾਂ ਨੂੰ ਵੀ। ਕੱਚੇ ਘਰਾਂ ਵਿੱਚ ਪੂੜੇ, ਗੁਲਗੁਲੇ, ਮੱਠੀਆਂ, ਮਿੱਠੀਆਂ ਰੋਟੀਆਂ, ਗੁੜ ਵਾਲੇ ਚੌਲ, ਸੀਰਾ, ਦਲੀਆ, ਪਿੰਨੀਆਂ, ਗੁੜ ਵਾਲਾ ਸ਼ਰਬਤ, ਸ਼ੱਕਰ ਵਾਲੀ ਖੀਰ ਆਦਿ। ਸਾਰਾ ਸਾਲ ਕੁਝ ਨਾ ਕੁਝ ਗੁੜ ਤੋਂ ਹੀ ਬਣਦਾ। ਚਾਹ ਵੀ ਗੁੜ ਦੀ। ਰਾਤ ਦੀ ਰੋਟੀ ਖਾ ਕੇ ਫਿਰ ਗੁੜ ਖਾਣਾ। ਹਾੜੀ ਵੱਢਦਿਆਂ, ਤੂੜੀ ਢੋਂਦਿਆਂ, ਰੂੜੀ ਢੋਂਦਿਆਂ, ਹੋਰ ਕੋਈ ਵੀ ਜ਼ੋਰ ਵਾਲਾ ਕੰਮ ਕਰਦਿਆਂ ਬਹੁਤ ਥੱਕ ਜਾਣਾ ਤਾਂ ਇੱਕੋ ਹੱਲ ਸੀ, ਕਾੜ੍ਹਨੀ ਵਿੱਚ ਕੜ੍ਹੇ ਗਰਮਾ-ਗਰਮ ਦੁੱਧ ਦਾ ਗਲਾਸ ਅਤੇ ਨਾਲ ਗੁੜ ਦਾ ਡਲਾ, ਜੋ ਪਲਾਂ ਵਿੱਚ ਰਾਮਬਾਣ ਦਾ ਕੰਮ ਕਰਦਾ ਅਤੇ ਸਰੀਰ ਫਿਰ ਚੁਸਤ-ਦਰੁਸਤ ਹੋ ਜਾਂਦਾ। ਬੜੀ ਤਾਕਤ, ਐਨਰਜੀ ਹੁੰਦੀ ਏ ਮਿੱਠੇ ਵਿੱਚ, ਪਰ ਹੋਵੇ ਘਰ ਦਾ ਬਣਿਆ, ਸ਼ੁੱਧ, ਖਾਦਾਂ ਸਪਰੇਹਾਂ ਤੋਂ ਰਹਿਤ। ਹੁਣ ਤਾਂ ਦੁੱਧ, ਘਿਓ, ਮੱਖਣ, ਲੱਸੀ, ਦਹੀਂ, ਗੁੜ ਜੋ ਵੀ ਖਾਓ, ਸ਼ੁੱਧ ਜ਼ਹਿਰ ਹੀ ਹੁੰਦਾ ਏ। ਸੋ ਗੱਲ ਕਰ ਰਹੇ ਸਾਂ ਕਮਾਦ ਦੀ। ਸਾਡਾ ਵੀ ਕਨਾਲ ਕੁ ਕਮਾਦ ਹੁੰਦਾ ਸੀ ਮੋਗੀ ਵਾਲੇ ਖੇਤਰ। ਉਦੋਂ ਅਸੀਂ ਖੀਮੇ ਖੇੜੇ ਰਹਿੰਦੇ ਸਾਂ, ਜੋ ਰੈਡੀ। ਬਾਗਾਂ ਅਤੇ ਨਰਮੇ ਦੀ ਫ਼ਸਲ ਕਰਕੇ ਅਤੇ ਪੰਜਾਬ ਦੀ ਸਿਰੇ ਦੀ ਉਪਜਾਊ ਜ਼ਮੀਨ ਹੋਣ ਕਰਕੇ ਮਸ਼ਹੂਰ ਸੀ। ਸਾਡੇ ਏਰੀਏ ਵਿੱਚ ਨਲਕੇ ਨਹੀਂ ਸਨ ਹੁੰਦੇ। ਵਾਟਰ ਵਰਕਸ ਵਿੱਚੋਂ ਵੀ ਪੀਣ ਜੋਗਾ ਹੀ ਪਾਣੀ ਮਿਲਦਾ। ਸਾਰਾ ਪਿੰਡ ਕੱਚੀ ਡਿੱਗੀ ਵਿੱਚ ਨਹਿਰ ਅਤੇ ਮੀਂਹ ਦੇ ਜਮ੍ਹਾਂ ਹੋਇਆ ਪਾਣੀ ਭਰਦਾ, ਪੀਣ ਲਈ ਵੀ, ਹੋਰ ਵਰਤੋਂ ਲਈ ਵੀ ਡੰਡੀ। ਕੋਈ ਇੱਕ ਗਲਾਸ ਪਾਣੀ ਵੀ ਫਾਲਤੂ ਨਾ ਡੋਲ੍ਹਦਾ ਡੰਡੀ। ਡਿੱਗੀ ਦੇ ਬਿਲਕੁਲ ਨਾਲ ਛੱਪੜ ਲੱਗਦਾ ਸੀ ਡੰਡੀ। ਉੱਥੇ ਲੋਕ ਪਸ਼ੂਆਂ ਨੂੰ ਪਿਆਉਂਦੇ, ਨਹਾਉਂਦੇ ਅਤੇ ਉਹੀ ਛੱਪੜ ਮੀਂਹਾਂ ਵੇਲੇ ਪਿੰਡ ਦਾ ਫਾਲਤੂ ਪਾਣੀ ਆਪਣੇ ਵਿੱਚ ਸਮੋ ਕੇ ਲੋਕਾਂ ਨੂੰ ਡੁੱਬਣੋਂ ਬਚਾਉਂਦਾ ਡੰਡੀ। ਹੁਣ ਤਾਂ ਛੱਪੜ ਗੰਦੀਆਂ ਨਾਲੀਆਂ ਦਾ ਪਾਣੀ ਪਾ ਕੇ ਗੰਦਖਾਨਾ ਬਣਾ ਧਰੇ ਨੇ, ਨਿਰਾ ਮੁਸ਼ਕ ਦਾ ਘਰ ਡੰਡੀ। ਇਸ ਡਿੱਗੀ ਅਤੇ ਛੱਪੜ ਦੀ ਨੁੱਕਰੇ ਲਹਿੰਦੇ ਵਾਲੇ ਪਾਸੇ ਬਾਬੇ ਨਾਮੇ ਕਾ ਬੇਲਣਾ ਗੱਡਿਆ ਹੋਇਆ ਸੀ ਕਮਾਦ ਪੀੜਨ ਲਈ ਡੰਡੀ। ਸਾਰਾ ਪਿੰਡ ਉੱਥੋਂ ਗੁੜ ਬਣਾਉਂਦਾ ਡੰਡੀ। ਇੱਕ ਦਿਨ ਮੇਰਾ ਪਿਤਾ, ਜਿਸ ਨੂੰ ਅਸੀਂ ਚਾਚਾ ਆਖਦੇ ਸਾਂ, ਵੱਡੇ ਭਰਾ ਬਾਜ ਅਤੇ ਲਖਵੀਰ ਅਤੇ ਮੈਂ ਚਾਰੇ ਕਮਾਦ ਪੀੜਨ ਗਏ ਡੰਡੀ। ਮੈਂ ਕੁਲ੍ਹਾੜੀ ਵਿੱਚ ਗੰਨੇ ਲਾਹ ਰਿਹਾ ਸਾਂ ਡੰਡੀ। ਲਖਬੀਰ ਬਲਦ ਹੱਕ ਰਿਹਾ ਸੀ ਡੰਡੀ। ਬਾਜ ਰੌ ਦੇ ਭਰੇ ਪੀਪੇ ਚੁੱਕ ਕੇ ਕੜਾਹੇ ਵਿੱਚ ਪਾਉਂਦਾ ਅਤੇ ਚੁੰਬੇ ਵਿੱਚ ਅੱਗ ਡਾਹੁੰਦਾ ਡੰਡੀ। ਚਾਚਾ ਕੜਾਹੇ ਵਿੱਚ ਪੱਕ ਰਹੀ ਰੌ ਤੋਂ ਮੈਲ ਲਾਹੁੰਦਾ ਅਤੇ ਮਸੱਦ ਫੇਰਦਾ ਡੰਡੀ। ਅਸੀਂ ਘਰੋਂ ਲਿਆਂਦਾ 2 ਕਿੱਲੋ ਕੱਚਾ ਦੁੱਧ।